ਆਪਾਂ ਇਸ ਟਾਈਮ ਹੁਣ ਲਾਂਗਜ਼ਾ ਪਿੰਡ ਦੇ ਨੇੜੇ ਇੱਕ ਉੱਚੀ ਚੋਟੀ ਦੇ ਉੱਪਰ ਟਾਵਰ ਲੱਗਿਆ ਹੋਇਆ। ਇੱਥੇ ਥੋੜ੍ਹਾ ਜਿਹਾ ਪਲੇਨ ਜਿਹਾ ਥਾਂ ਸੀ, ਇੱਥੇ ਰੁਕੇ ਹੋਏ ਆ। ਇੱਥੋਂ ਚਾਰ ਚੁਫੇਰੇ ਦਾ ਵਿਊ ਵਧੀਆ ਆਉਂਦਾ ਸੀਗਾ, ਚਾਰ ਚੁਫੇਰੇ ਬਰਫ਼ ਨਾਲ ਲੱਦੇ ਹੋਏ ਪਹਾੜ ਤੇ ਆਹ ਥੋੜ੍ਹੀ ਜਿਹੀ ਜਗ੍ਹਾ ਇੱਥੇ ਵਿੱਚ ਪਲੇਨ ਸੀਗੀ। ਇੱਥੋਂ ਤਾਂ ਬਾਈਕ ਚੜ੍ਹ ਕੇ ਆ ਗਏ, ਸਾਹਮਣੇ ਥੋੜ੍ਹੀ ਜਿਹੀ ਬਰਫ਼ ਦੀਂਦੀ ਹੈ ਨਿੱਕੀ ਜਿਹੀ। ਇੱਥੇ ਲੋਕ ਜਾ ਕੇ ਫੋਟੋ ਖਿਚਾਉਣ ਲੱਗੇ ਆ। ਆ ਗਏ, ਇੱਦਾਂ ਦੀ ਗੱਲਬਾਤ ਆ ਇੱਥੇ। ਇਹ ਆਪਾਂ ਹੁਣ ਦੂਸਰੇ ਪਿੰਡ ਪਹੁੰਚੇ ਆ, ਲਾਂਗਜ਼ਾ। ਕੋਮਿਕ ਤੋਂ ਇਹ ਨੌ ਕਿਲੋਮੀਟਰ ਤੇ ਥੱਲੇ ਇੱਥੇ ਮੇਨ ਜਿਹੜੀ ਇੱਕ ਮੋਨੈਸਟਰੀ ਆ ਔਰ ਇੱਕ ਮਹਾਤਮਾ ਬੁੱਧ ਦਾ ਜਿਹੜਾ ਸਟੈਚੂ ਆ। ਤਾਂ ਪਾਰਕਿੰਗ ਉਹ ਉੱਥੇ ਕਰਕੇ ਬਾਈਕ ਗੱਡੀਆਂ ਤੇ ਇੱਧਰ ਥੋੜ੍ਹਾ ਜਿਹਾ ਤੁਰ ਕੇ ਆਉਣਾ ਪੈਂਦਾ ਥੱਲੇ ਨੂੰ। ਸਾਹਮਣੇ ਮਹਾਤਮਾ ਬੁੱਧ ਦੀ ਮੂਰਤੀ ਤੇ ਇੱਧਰ ਪਹਾੜ ਸੁੱਕੇ ਤੇ ਹਵਾ ਜਿਹੜੀ ਬਹੁਤ ਤੇਜ਼ ਚੱਲ ਰਹੀ ਹੈ। ਇਹ ਆ ਮਹਾਤਮਾ ਬੁੱਧ ਜੀ ਦਾ ਸਟੈਚੂ ਲਾਂਗਜ਼ਾ ਦੇ ਵਿੱਚ। ਅੱਧਾ ਕੁ ਕਿਲੋਮੀਟਰ ਥੱਲੇ ਨੂੰ ਉਤਰਿਓ ਤੇ ਆ ਕੇ ਤੇ ਤੁਸੀਂ ਇੱਥੇ ਦਰਸ਼ਨ ਮੇਲਾ ਕਰ ਸਕਦੇ ਹੋ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਅੱਜ ਤਰੀਕ ਅਠਾਈ ਹੋ ਗਈ, ਸਵੇਰ ਦੇ ਤਕਰੀਬਨ ਸਾਢੇ ਕੁ ਸੱਤ ਵਜੇ ਆ। ਆਪਾਂ ਜਾ ਰਹੇ ਹਾਂ Chicham Bridge ਵੱਲ ਨੂੰ। ਆਪਾਂ ਖਿੱਬਰ ਪਿੰਡ ਜਿਹੜਾ ਕ੍ਰਾਸ ਕਰ ਰਹੇ ਹਾਂ। ਬੰਦਾ ਸਾਡਾ ਜਿਹੜਾ ਰਾਤ ਐਡਮਿਟ ਕਰਵਾਇਆ ਕੱਲ੍ਹ, ਠੀਕ ਆ ਹੁਣ ਅੱਗੇ ਨਾਲੋਂ ਸਿਹਤ, ਤੇ ਉਹਨਾਂ ਨੂੰ ਛੱਡ ਕੇ ਅੱਜ ਇੱਥੋਂ Chicham Bridge ਤੇ Key monastery ਦੇਖ ਕੇ ਇੱਥੋਂ ਵਾਪਸੀ ਕਰਾਂਗੇ। ਸਾਹਮਣੇ Key monastery ਦਿਖ ਰਹੀ ਹੈ।
ਉਹ ਉੱਪਰ ਬਿਲਕੁਲ ਸਾਹਮਣੇ Key monastery ਹੈ। ਵਾਪਸੀ ਤੇ ਦੇਖਦੇ ਹਾਂ, ਪਹਿਲਾਂ Chicham Bridge ਜਾ ਕੇ ਆਉਣੇ ਆ। ਸਵੇਰੇ ਸਵੇਰੇ ਬਾਈਕ ਤੇ ਠੰਡ ਕਾਫੀ ਲੱਗ ਰਹੀ ਆ, ਟੈਂਪਰੇਚਰ ਜਿਹੜਾ ਮਾਈਨਸ ਆ। ਇੱਕ ਅੱਜ ਹਵਾ ਚੱਲ ਰਹੀ ਆ। ਕੱਲ ਵੀ ਅਸੀਂ ਜਲਦੀ ਨਿਕਲੇ ਸੀ ਸਵੇਰੇ, ਪਰ ਕੱਲ ਠੰਡ ਨਹੀਂ ਸੀ ਲੱਗਦੀ। ਆ ਇੱਥੇ ਡੂੰਘੀਆਂ ਡੂੰਘੀਆਂ ਖੱਡਾਂ ਨੇ ਪਹਾੜਾਂ ਦੀਆਂ, ਇਹਨਾਂ ਖੱਡਾਂ ਦੇ ਉੱਪਰ ਜਿਹੜਾ Chicham Bridge ਜਿਹੜਾ ਬਣਿਆ ਹੋਇਆ। ਤੇ ਇੱਥੋਂ ਤਕਰੀਬਨ ਪੰਜ ਕਿਲੋਮੀਟਰ ਰਹਿ ਗਿਆ। ਅਸੀਂ ਖੜ੍ਹ ਕੇ ਥੋੜ੍ਹੀ ਰੈਸਟ ਲੈਣ ਲੱਗ ਗਏ ਤੇ ਰਸਤੇ ਵਿੱਚ ਹੀ ਚੀਚਮ ਜਿਹੜਾ Kaza ਤੋਂ ਤਕਰੀਬਨ ਉੱਨੀ ਕੁ ਕਿਲੋਮੀਟਰ ਆ ਤੇ Key monastery ਜਿਹੜੀ ਚੌਦਾਂ ਕਿਲੋਮੀਟਰ ਆ, ਕੀ ਰਸਤੇ 'ਚ ਹੀ ਆ ਜਾਂਦੀ ਹੈ। ਤੇ ਸਵੇਰੇ ਸਵੇਰੇ ਸੜਕ ਤੇ ਹਜੇ ਤੱਕ ਕੋਈ ਨਹੀਂ। ਲੋਸਰ ਇੱਥੋਂ ਇਕਤਾਲੀ ਰਹਿ ਗਿਆ ਤੇ ਚੀਚਮ ਪੰਜ ਆ। ਇੱਦਾਂ ਦੀ ਸਵੇਰ ਦੀ ਗੱਲਬਾਤ ਆ। ਮਾਰਨਿੰਗ ਦੀ ਧੁੱਪ ਨਿਕਲੀ ਆ, ਪਰ ਹਵਾ ਦੇ ਨਾਲ ਜਿਹੜੀ ਠੰਡ ਬਹੁਤ ਲੱਗ ਰਹੀ ਆ। ਥੱਲੇ ਵੇਖੋ ਵੀ ਕਿੱਡੀ ਡੂੰਘੀ ਖਾਈਆਂ ਨੇ। ਇੱਦਾਂ ਦੀ ਗੱਲਬਾਤ ਆ। ਬਾਕੀ ਸਾਡੇ ਬੰਦੇ ਅੱਜ ਬ੍ਰਦਰ ਇੱਕ ਬਿਮਾਰ ਹੋਣ ਕਰਕੇ ਬਾਈ ਡਾਕਟਰ ਸਾਹਿਬ ਨੂੰ ਉੱਥੇ ਛੱਡਿਆ ਤੇ ਅਸੀਂ ਦੋ ਜਣੇ ਫਿਰ ਇੱਕੋ ਬਾਈਕ ਤੇ ਆਏ ਆ, ਬਾਕੀ ਉੱਥੇ ਲਾ ਦੇ। ਇੱਦਾਂ ਦੀ ਗੱਲਬਾਤ ਆ। ਚੱਲਦੇ ਹਾਂ ਅੱਗੇ।
ਨਹੀਂ ਪੜਦਾ।
Spiti ਦੇ ਵਿੱਚ ਤੁਹਾਨੂੰ ਆਹ ਚੀਜ਼ਾਂ ਮਿਲਣਗੀਆਂ, ਸਾਹਮਣੇ ਬੋਰਡ ਤੇ ਲਿਖਿਆ ਸਨੋ ਲੈਪਰਡ, ਰੈੱਡ ਫੌਕਸ, ਹੈਰਗਲਾ ਭੇਡ ਜੀ ਤੇ ਇੱਕ ਆਹ ਬਲੂ ਸ਼ੀਪ ਤੇ ਹਿਮਾਲਿਅਨ ਇਬਿਕਸ।
ਆਕਸੀਜਨ ਘਟ ਗਈ ਬਾਈ। ਤਾਂ ਹਸਪਤਾਲ 'ਚ ਰੱਖਿਆ ਸੀ ਉਹਨੂੰ।
ਇਹ ਚੀਜ਼ਾਂ ਤੁਹਾਨੂੰ ਜਿਹੜੀਆਂ ਇੱਥੇ ਮਿਲਣਗੀਆਂ। ਭੇਡਾਂ ਭੂਡਾਂ ਜਿਹੀਆਂ ਤਾਂ ਅਸੀਂ ਆਮ ਹੀ ਇੱਥੇ ਵੇਖੀਆਂ, ਤਾਂ ਪਹਾੜੀ ਤੇ ਚੜ੍ਹਦੀਆਂ ਜਿਹੜੀਆਂ ਵੱਡੇ ਵੱਡੇ ਸਿੰਗਾਂ ਵਾਲੀਆਂ, ਤੇ ਲੈਪੜ ਵਗੈਰਾ ਨਹੀਂ ਅਸੀਂ ਕੋਈ ਹਜੇ ਤੱਕ ਦੇਖਿਆ।
ਠੀਕ ਹੈ।
ਸਨੋ ਉੱਪਰ ਆ, ਹੋ ਸਕਦਾ ਤਾਂ ਜ਼ਿਆਦਾ ਉਚਾਈ ਤੇ ਰਹਿੰਦਾ ਹੋਵੇ।
ਉਹਦਾ ਨਿਕਲਦਾ ਹੀ ਸੀਗਾ।
ਸਾਹਮਣੇ ਵਾਲਾ ਜੇ ਤੁਹਾਨੂੰ ਪਹਾੜ ਦਿਖਾਈਏ ਤੇ ਕਾਫੀ ਉਚਾਈ ਤੇ ਆ, ਤਕਰੀਬਨ ਇਹ ਸਤਾਰਾਂ ਅਠਾਰਾਂ ਹਜ਼ਾਰ ਫੁੱਟ ਦੀ ਤੇ ਸਤਾਰਾਂ ਹਜ਼ਾਰ ਦੇ ਕਰੀਬ ਹੋਊਗਾ।
ਮੈਨੂੰ ਲੱਗਾ ਗੁਰਪ੍ਰੀਤ ਮੁੰਡਾ ਮੋਗੇ ਤੋਂ।
ਤੇ ਇੱਥੇ ਬਰਫ਼ ਨਾਲ ਲੱਦਿਆ ਹੋਇਆ ਤੇ ਬੱਦਲ ਹੀ ਬੱਦਲ ਆ, ਪਹਾੜਾਂ ਦੀਆਂ ਟੀਸੀਆਂ ਇੱਥੇ ਦਿਖ ਨਹੀਂ ਰਹੀਆਂ ਬਿਲਕੁਲ।
ਅੱਛਾ, ਤੇ ਗੱਲ
ਵੇਖੋ ਨੇੜਿਓਂ ਤਾਂ ਇੱਦਾਂ ਦੀ ਗੱਲਬਾਤ ਆ, ਨੇੜੇ ਨੇੜੇ ਥੱਲੇ ਤੱਕ ਦੀਂਦਾ, ਉੱਪਰ ਇੱਕ ਟੀਸੀ ਜਿਹੀ ਦੀਂਦੀ ਆ। ਬਰਫ਼ ਇੱਥੇ ਬਹੁਤ ਜ਼ਿਆਦਾ।
ਇਸ ਟਾਈਮ ਆਪਾਂ Spiti ਦੇ Chicham Bridge ਦੇ ਉੱਪਰ ਖੜੇ ਹਾਂ, ਜਿਸ ਦੀ ਉਚਾਈ ਜਿਹੜੀ ਤੇਰਾਂ ਹਜ਼ਾਰ ਪੰਜ ਸੌ ਛਿਆਨਵੇਂ ਫੁੱਟ ਦੇ ਉੱਪਰ ਜਿਹੜਾ ਇਹ ਬਣਿਆ ਹੋਇਆ, ਤੇ ਏਸ਼ੀਆ ਦਾ ਜਿਹੜਾ ਸਭ ਤੋਂ ਉੱਚੀ ਹਾਈਟ ਦੇ ਉੱਪਰ ਇਹ ਬਣਿਆ ਹੋਇਆ ਪੁਲ। ਤੇ ਥੱਲੇ ਦੀ ਇਹਦੇ ਜਿਹੜੀ ਨਦੀ ਲੰਘਦੀ ਆ, ਉਹ ਤੁਹਾਨੂੰ ਦਿਖਾਈਏ ਤਾਂ ਬਹੁਤ ਥੱਲੇ, ਘੱਟੋ ਘੱਟ ਨਹੀਂ ਤਾਂ ਝੰਡੀਆਂ ਲੱਗੀਆਂ ਵਿੱਚ ਦੀ, ਕਿਤੇ ਵੀਡੀਓ ਬਣਾਉਣ ਨੂੰ ਜਗ੍ਹਾ ਹੈ ਨਹੀਂ ਹੈਗੀ ਆ। ਇੱਥੋਂ ਤੁਸੀਂ ਲਾਓ ਅੰਦਾਜ਼ਾ ਵੀ ਕਿੱਥੇ ਹਾਈਟ। ਉਹ ਬਿਲਕੁਲ ਥੱਲੇ ਨਦੀ ਆ ਇੱਥੇ, ਬਹੁਤ ਜ਼ਿਆਦਾ ਉਚਾਈ ਤੇ ਆ। ਥੱਲੇ ਨੂੰ ਵੇਖਦੇ ਆ ਤਾਂ ਚੱਕਰ ਆਉਂਦਾ। ਖਿੱਬਰ ਦੋ ਪਿੰਡ ਨੇ, ਇੱਕ ਪਿੰਡ ਉਹ ਸਾਹਮਣੇ ਜਿਹੜਾ ਦੇਖ ਰਿਹਾ ਉਹ ਵੀ ਖਿੱਬਰ ਆ, ਇੱਕ ਪਿੱਛੇ ਲੰਘ ਕੇ ਆਏ ਆ ਉਹ ਵੀ ਖਿੱਬਰ ਆ। ਬਹੁਤ ਜਿਹੜਾ ਮਜ਼ਬੂਤ ਪੁਲ ਆ, ਇਹਦੀਆਂ ਤਾਰਾਂ ਆਈਆਂ ਵੇਖੋ ਕਿੱਡੀਆਂ ਕਿੱਡੀਆਂ ਮੋਟੀਆਂ ਨੇ, ਬਾਂਹ ਜਿੰਨੀਆਂ ਮੋਟੀਆਂ ਮੋਟੀਆਂ ਤਾਰਾਂ ਨੇ। ਦੂਸਰੀ ਸਾਈਡ ਇਹਦੀ ਦਿਖਾਈਏ ਤਾਂ ਇੱਧਰ ਕੁਛ ਇਦਾਂ ਦਾ ਮਾਹੌਲ ਆ। ਆਹ ਗੱਲਬਾਤ ਆ ਸ਼ੀਸ਼ਮ ਦੀ। ਸਾਡੇ ਦੋਸਤ ਦੀ ਇੱਛਾ ਸੀ, ਉਹ ਪਿਛਲੀ ਵਾਰ ਆਏ Spiti ਸਰਕਟ ਕਰਨ ਤੇ ਉਹਨਾਂ ਦਾ ਰਹਿ ਗਿਆ ਸੀ, ਤੇ ਐਤਕੀ ਉਹ ਫੇਰ ਵਿਚਾਰਾ ਬਿਮਾਰ ਹੋ ਗਿਆ, ਉਹ ਤੋਂ ਆਇਆ ਨਹੀਂ ਗਿਆ। ਇਦਾਂ ਦੀਆਂ ਗੱਲਾਂ ਬਾਤਾਂ ਨੇ Spiti ਦੀਆਂ। ਅੱਗੇ ਨੂੰ ਦੇਖਦੇ ਹਾਂ, ਜਾਣ ਦਾ ਪਲਾਨ ਹੈਗਾ ਮਨਾਲੀ ਵੱਲ ਦੀ, ਜੇ ਪਾਸ ਹੈ ਇੱਕ ਕਿਹੜਾ ਹੁੰਦਾ ਕੁੰਜਮ ਪਾਸ ਹੈ ਸ਼ਾਇਦ ਵੀ, ਇਹ ਤਾਂ ਖੁੱਲ ਗਿਆ ਤਾਂ ਇੱਧਰ ਦੀ ਨੇੜੇ ਪਊਗਾ, ਨਹੀਂ ਜੇ Spiti ਵੱਲ ਨੂੰ ਸ਼ਿਮ ਸ਼ਿਮਲਾ ਨੂੰ ਵਾਪਸ ਜਾਣਾ ਤਾਂ ਇੱਥੋਂ ਪੈ ਜਾਣਾ ਸਾਨੂੰ ਛੇ ਸੌ ਕਿਲੋਮੀਟਰ, ਇੱਧਰ ਦੀ ਜਿਹੜਾ ਦੋ ਢਾਈ ਸੌ ਦੇ ਕਰੀਬ ਆ। Spiti ਆਉਂਦੇ ਹੋ ਤੇ ਇੱਕ ਗੱਲ ਜ਼ਰੂਰ ਨੋਟ ਕਰਿਓ ਵੀ ਕਈ ਵਾਰੀ ਬੰਦੇ ਦੁਪਹਿਰ ਨੂੰ ਕੱਪੜੇ ਲਾਹ ਦਿੰਦੇ ਆ, ਜ਼ਿਆਦਾ ਮੋਟੇ ਕੱਪੜੇ ਨਹੀਂ ਪਾਏ ਹੁੰਦੇ, ਧੁੱਪ ਲੱਗਦੀ ਆ, ਗਰਮੀ ਆਉਂਦੀ ਆ, ਉਦੋਂ ਬਾਅਦ ਹੀ ਬੰਦੇ ਜਿਹੜੇ ਬਿਮਾਰ ਹੁੰਦੇ ਆ, ਕਿਉਂਕਿ ਮੌਸਮ ਦਾ ਇੱਥੇ ਕੋਈ ਪਤਾ ਨਹੀਂ ਲੱਗਦਾ ਕਿ ਜਦੋਂ ਹਵਾ ਚੱਲ ਪੈਂਦੀ ਇੱਕਦਮ ਹਵਾ ਦੇ ਨਾਲ ਜਿਹੜਾ ਤੁਹਾਨੂੰ ਸਰਦੀ ਜ਼ੁਕਾਮ ਹੋ ਕੇ ਛਾਤੀ ਬਲੌਕ ਹੋ ਜਾਂਦੀ ਹੈ, ਆਕਸੀਜਨ ਲੈਵਲ ਤੁਹਾਡਾ ਘੱਟ ਜਾਂਦਾ। ਤਾਂ ਕਰਕੇ ਕੱਪੜੇ ਤੁਸੀਂ ਪਾਈ ਰੱਖੋ, ਖਾਸ ਕਰਕੇ ਬਾਈਕਰ ਨੂੰ ਤਾਂ ਜਿਹੜੀ ਠੰਡ ਜਿਹੜੀ ਪਤਾ ਨਹੀਂ ਇੱਕ ਮਿੰਟ 'ਚ ਹੀ ਬਾਈਕ 'ਤੇ ਹਵਾ ਆ ਜਾਂਦੀ ਹੈ, ਛਾਂ 'ਤੇ ਉੱਥੇ ਫੁੱਲ ਠੰਡ ਲੱਗਣ ਲੱਗ ਜਾਂਦੀ ਹੈ, ਧੁੱਪ ਹੋਵੇ ਤਾਂ ਘੱਟ ਲੱਗਦੀ ਹੈ। ਤਾਂ ਕਰਕੇ ਲੀੜੇ ਕੱਪੜੇ ਆਪਦੇ ਪੂਰੇ ਪ੍ਰੋਪਰ ਸਿਰ ਸੁਰ ਢੱਕ ਕੇ ਰੱਖੋ, ਕਿਉਂਕਿ ਜੇ ਇੱਕ ਬੰਦਾ ਵੀ ਬਿਮਾਰ ਹੋ ਜੇ ਫਿਰ ਸਾਰਾ ਜਿਹੜਾ ਟੂਰ ਪਲਾਨ ਤੁਹਾਡਾ ਖਰਾਬ ਹੋ ਜਾਂਦਾ।
ਬਹੁਤ ਦੂਰ ਬੈਠੇ ਆ, ਹਸਪੀਟਲਾਂ ਦੀ ਫੈਸਿਲਿਟੀ ਐਡੀ ਜ਼ਿਆਦਾ ਵਧੀਆ ਨਹੀਂ, ਪਰ ਫਿਰ ਵੀ ਜਿਹੜਾ ਇਹਨਾਂ ਦਾ ਸਰਕਾਰੀ ਹਸਪੀਟਲ ਦਾ ਇੰਤਜ਼ਾਮ ਆਪਣੇ ਸਰਕਾਰੀ ਹਸਪੀਟਲਾਂ ਨਾਲੋਂ ਕਾਫੀ ਚੰਗਾ ਸੀਗਾ। ਪ੍ਰਾਈਵੇਟ ਵਾਂਗੂ ਭੱਜ ਭੱਜ ਕੇ ਉਹਨਾਂ ਨੇ ਦੇਖਿਆ ਤੇ ਨਹੀਂ, ਆਪਣੇ ਤਾਂ ਮਰੀਜ਼ ਨੂੰ ਛੇਤੀ ਹੱਥ ਹੀ ਨਹੀਂ ਪਾਉਂਦੇ। ਉਹਨਾਂ ਨੇ ਸਾਨੂੰ ਪੁੱਛਿਆ ਤੱਕ ਨਹੀਂ ਵੀ ਕਿੱਥੋਂ ਆਏ ਹੋ, ਕੀ ਆ, ਫਾਰਮ ਭਰੋ, ਉਹ ਕਰੋ, ਕੁਛ ਨਹੀਂ, ਸਿੱਧਾ ਉਹਨਾਂ ਨੇ ਇਲਾਜ ਕਰਨਾ ਸ਼ੁਰੂ ਕਰਤਾ। ਇੱਧਰ ਦੂਸਰੀ ਸਾਈਡ ਤੋਂ ਦਿਖਾਈਏ ਤਾਂ ਇਦਾਂ ਦੀ ਗੱਲਬਾਤ ਆ। ਮੌਸਮ ਬਿਲਕੁਲ ਸਾਫ਼ ਆ, ਆਸਮਾਨ ਇਦਾਂ ਦੀ। ਥੱਲੇ ਜਿਹੜੀ ਇਹਦੀ ਆਸੇ-ਪਾਸੇ ਦੀ ਜੇ ਤੁਹਾਨੂੰ ਤਿੰਨ ਸੌ ਸੱਠ ਡਿਗਰੀ ਦੀ ਲੋਕੇਸ਼ਨ ਦਿਖਾਈਏ ਤਾਂ ਇਦਾਂ ਦੀ ਆ। ਸਾਹਮਣੇ ਘੋਨੇ ਮੋਨੇ ਪਹਾੜ। ਸਾਹ ਦੀ ਦਿੱਕਤ ਥੋੜੀ ਬਹੁਤੀ ਆ ਰਹੀ ਆ, ਸਾਹ ਚੜ ਰਿਹਾ। ਇਹ ਗੱਲਬਾਤ ਆ ਜੀ ਸ਼ੀਸ਼ਮ ਦੀ। ਆਹ ਇਹਨਾਂ ਦਾ ਲੋਕਲ ਖਾਣਾ, ਇਹਨੂੰ ਕਹਿੰਦੇ ਛੱਡੂ, ਆਟੇ ਦਾ ਬਣਦਾ, ਵਿੱਚ ਇਹਦੇ ਪਾਉਂਦੇ ਚਟਣੀ ਜੀ, ਕਹਿੰਦੇ ਅਖਰੋਟ ਖਰੂਟ ਕੱਢ ਕੇ ਪਤਾ ਨਹੀਂ ਕੀ ਕੁਛ ਪਾਉਂਦੇ। ਇਹ ਮੰਗਾਇਆ, ਕੋਈ ਬਾਹਲਾ ਵਧੀਆ ਨਹੀਂਗਾ। ਸਾਹਮਣੇ ਜਿਹੜਾ ਮੇਨ ਰੋਡ ਆ, ਮੇਨ ਰੋਡ ਤੋਂ ਥੱਲੇ ਉਤਰਦੇ ਸਾਰ ਇੱਧਰ ਸਾਈਡ ਨੂੰ ਖੱਬੇ ਹੱਥ ਨਿਕਲੇ ਆਉਣਾ। ਖੱਬੇ ਹੱਥ ਨਿਕਲਦੇ ਹੀ ਇੱਥੇ ਲਾਮੋ ਹੋਮਸਟੇ ਆ। ਮੈਡਮ ਤਾਸ਼ੀ ਨੇ, ਬਹੁਤ ਵਧੀਆ ਡੀਲ ਕਰਦੇ, ਖਾਣਾ ਪਾਣੀ ਘਰ ਵਾਂਗੂ। ਤੇ ਇਹਨਾਂ ਦਾ ਕੰਟੈਕਟ ਨੰਬਰ ਜਿਹੜਾ ਆਪਾਂ ਬਲੌਗ ਦੇ ਵਿੱਚ ਪਾ ਦਿਆਂਗੇ ਤੇ ਤੁਸੀਂ ਕਾਲ ਕਰਕੇ ਇੱਥੇ ਪਹੁੰਚੋ। ਬਹੁਤ ਵਧੀਆ ਜਿਹੜੀ ਇਹਨਾਂ ਦੀ ਸਾਰੀ ਡੀਲਿੰਗ ਆ। ਕੱਲ ਆਪਾਂ Kaza ਤੋਂ ਦੋ ਸੌ ਅੱਸੀ ਕਿਲੋਮੀਟਰ ਦਾ ਸਫ਼ਰ ਕਰਕੇ ਰਾਮਪੁਰ ਦੇ ਆਸ-ਪਾਸ ਜੇ ਆ ਕੇ ਸਟੇ ਕਰਤਾ ਸੀਗਾ ਤੇ ਪਹਿਲਾਂ ਜਾਣ ਦਾ ਇਰਾਦਾ ਸੀਗਾ ਸਾਡਾ ਮਨਾਲੀ ਵਾਲੀ ਸਾਈਡ ਨੂੰ, ਉਧਰ ਨੂੰ ਸਾਡਾ ਬੰਦਾ ਥੋੜਾ ਢਿੱਲਾ ਹੋਣ ਕਰਕੇ ਡਾਕਟਰ ਕਹਿੰਦੇ ਵੀ ਹਾਈ ਐਲਟੀਟਿਊਡ ਤੇ ਤੁਸੀਂ ਨਹੀਂ ਜਾਣਾ, ਤਾਂ ਕਰਕੇ ਅਸੀਂ ਉੱਥੋਂ ਵਾਪਸੀ ਕਰਤੀ। ਅੱਜ ਅਸੀਂ ਰਾਮਪੁਰ ਤੋਂ ਇੱਥੋਂ ਥੋੜਾ ਜਿਹਾ ਅੱਗੇ ਖੜੇ ਸੀ, ਇੱਥੋਂ ਤੁਰਨ ਲੱਗੇ ਆ। ਬਾਈਕ ਵਗੈਰਾ ਸਾਡੇ ਰੈਡੀ ਆ। ਖਾਣਾ ਖੂਣਾ ਖਾ ਕੇ ਅੱਜ ਸਾਡਾ ਪ੍ਰੋਗਰਾਮ ਆ ਚਹਿਲ ਰਹਿਣ ਦਾ। ਚਹਿਲ ਕੈਂਪਿੰਗ ਕਰਾਂਗੇ ਜਾਂ ਵੇਖਾਂਗੇ ਕੋਈ ਹੋਮ ਸਟੇ। ਰੋਟੀ ਪਾਣੀ ਖਾ ਕੇ ਇੱਥੋਂ ਨਿਕਲਦੇ ਆ। ਇੱਥੇ ਰਾਤ ਤਕਰੀਬਨ ਪੰਦਰਾਂ ਕੁ ਡਿਗਰੀ ਟੈਂਪਰੇਚਰ ਸੀਗਾ, ਪੱਖੇ ਦੀ ਜ਼ਰੂਰਤ ਪਈ ਰਜਾਈ ਨੂੰ ਲੈ ਕੇ, ਤੇ ਦਿਨੇ ਦੇ ਇੱਥੇ ਥੋੜ੍ਹੀ ਗਰਮੀ ਹੋ ਜਾਂਦੀ ਹੈ। ਇਹ ਆਪਾਂ ਹੁਣ ਕ੍ਰਾਸ ਕਰ ਰਹੇ ਹਾਂ ਨਾਰਕੰਡਾ। ਨਾਰਕੰਡੇ ਦੇ ਵਿੱਚ ਜਿਹੜੀ ਸਰਦੀ ਬਹੁਤ, ਜਿਹੜੀ ਇੱਥੇ ਠੰਡ ਲੱਗਦੀ ਹੈ। ਮੌਸਮ ਇੱਥੇ ਬਾਰਾਂ ਮਹੀਨੇ ਤੀਹ ਦਿਨ ਵਧੀਆ ਰਹਿੰਦਾ, ਹਰਿਆਲੀ ਅਤੇ ਬਾਰਿਸ਼ ਵਗੈਰਾ, ਇੱਥੇ ਬੱਦਲ ਥੱਲੇ ਫਿਰਦੇ ਰਹਿੰਦੇ ਆ। ਸਾਹਮਣੇ ਜਿਹੜੇ ਤੁਸੀਂ ਦੇਖ ਰਹੇ ਹੋ ਵਾਈਟ ਵਾਈਟ, ਇਹ ਸਾਰੇ ਜਿਹੜੇ ਸੇਬਾਂ ਦੇ ਪੇੜ ਨੇ। ਸੇਬਾਂ ਦੇ ਦਰਖਤਾਂ ਦੇ ਉੱਪਰ ਜਿਹੜਾ ਇਹ ਨੈੱਟ ਜਾਲੀ ਚਿੱਟੀ ਜਿਹੀ ਪਾ ਕੇ ਰੱਖਦੇ ਆ, ਸੁੰਡੀ ਸਾਂਡੀ ਤੋਂ ਜਾਂ ਬਰਫ਼ ਤੋਂ ਜਾਂ ਹੋਰ ਚੀਜ਼ਾਂ ਤੋਂ ਸੇਬ ਨੂੰ ਬਚਾਉਣ ਦੀ ਖਾਤਰ।
ਨਾਰਕੰਡਾ ਸ਼ਹਿਰ ਜਿਹੜਾ ਸ਼ਿਮਲੇ ਤੋਂ ਤਕਰੀਬਨ ਸੱਤਰ ਕੁ ਕਿਲੋਮੀਟਰ ਅੱਗੇ ਪੈ ਜਾਂਦਾ। ਸ਼ਿਮਲੇ ਨਾਲੋਂ ਕਿਤੇ ਵਧੀਆ ਮੌਸਮ ਹੁੰਦਾ ਇੱਥੇ ਅਤੇ ਕਿਤੇ ਵਧੀਆ ਉਹਦੇ ਨਾਲੋਂ ਜਿਹੜਾ ਸਾਰੇ ਵਿਊ ਨੇ। ਅਤੇ ਦੂਸਰੀ ਗੱਲ ਸਭ ਤੋਂ ਵੱਡੀ, ਇੱਥੇ ਭੀੜ ਹਮੇਸ਼ਾ ਘੱਟ ਹੁੰਦੀ। ਆਪਾਂ ਕੱਲ੍ਹ ਚੈਲ ਆ ਕੇ ਰੁਕੇ ਸੀਗੇ। ਸਵੇਰ ਦਾ ਟਾਈਮ ਆ ਤਕਰੀਬਨ ਸਾਢੇ ਕੁ ਸੱਤ ਵਜੇ ਦਾ ਅਤੇ ਬਾਰਿਸ਼ ਆਉਣ ਨੂੰ ਜਿਹੜੀ ਤਿਆਰ ਆ, ਬੱਦਲਵਾਈ ਹੋਈ ਪੂਰੀ ਅਤੇ ਠੰਡ ਹੋਈ ਆ ਪੂਰੀ। ਇੱਥੋਂ ਹੁਣ ਅਸੀਂ ਜੈਕਟਾਂ ਜੁਕਟਾਂ ਕੱਸ ਲਈਆਂ, ਕੱਸ ਕੇ ਆਪਦਾ ਸਮਾਨ ਅਸੀਂ ਰਾਤ ਮੋਟਰਸਾਈਕਲ ਤੋਂ ਲਾਹਿਆ ਨਹੀਂ ਸੀ ਅਤੇ ਇੱਥੋਂ ਹੁਣ ਅੱਜ ਸਿੱਧਾ ਜਾਣਾ ਪੰਜਾਬ ਨੂੰ। ਅਤੇ ਬਾਰਿਸ਼ ਦੀ ਉਮੀਦ ਆ ਵੀ ਰਾਹ 'ਚ ਆਊਗੀ, ਰੇਨਕੋਟ ਵਗੈਰਾ ਵੀ ਅਸੀਂ ਹੁਣੇ ਪਾ ਲੈਣੇ ਆ ਅਤੇ ਇੱਥੋਂ ਜਾ ਕੇ ਫਿਰ ਅੱਜ ਸ਼ਾਮ ਨੂੰ ਬਲੌਗਾਂ ਦੀ ਜਿਹੜੀ ਸਮਾਪਤੀ ਕਰਦੇ ਹਾਂ। ਚੈਲ ਤੋਂ ਤੁਰਨ ਲੱਗੇ ਸੀ ਤੇ ਬਾਰਿਸ਼ ਨੇ ਵਾਹਵਾ ਅਸੀਂ ਤੁਰੇ ਨਹੀਂ, ਬਹੁਤ ਤੇਜ਼ ਮੀਂਹ ਆ ਗਿਆ, ਬਹੁਤ ਜ਼ਿਆਦਾ ਤੇਜ਼। ਇਸ ਹਿਸਾਬ ਨਾਲ ਜਿੰਨਾ ਬਾਰਿਸ਼ ਤੇਜ਼ ਆ ਤੇ ਹਟਣ ਵਾਲਾ ਤਾਂ ਸਾਨੂੰ ਲੱਗਦਾ ਨਹੀਂ ਮਾਹੌਲ, ਇਹ ਨਾ ਹੋ ਜੇ ਫੇਰ ਅੱਜ। ਵੇਖੋ, ਇੱਕ ਹਵਾ ਬਹੁਤ ਤੇਜ਼ ਆ, ਉਤੋਂ ਮੀਂਹ ਨੇ।